ਬਾਪ ਦੀ ਬਿਮਾਰੀ ਬਾਰੇ ਤਾਂ ਉਸ ਨੂੰ ਬਹੁਤਾ ਭੇਤ ਨਹੀਂ ਸੀ, ਪਰ ਉਹ ਸਮਾਜ ਦੇ ਠੇਡੇ ਠੋਕਰਾਂ ਖਾਂਦੀ ਬਚਪਨ 'ਚ ਹੀ ਕੁਝ ਸੋਚਣ ਤੇ ਕੁਝ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਨ ਲੱਗ ਪਈ ਸੀ। ਜਦ ਉਸ ਦੀ ਮਾਂ ਪੁੱਛਣ ਤੇ ਕਿਸੇ ਨੂੰ ਉਸ ਦੇ ਬਾਪ ਦੀ ਬਿਮਾਰੀ ਬਾਰੇ ਦੱਸਦੀ ਤਾਂ ਸੁਣਨ ਵਾਲੇ ਆਮ ਹੀ ਆਖਦੇ, "ਬੜੀ ਚੰਦਰੀ ਬਿਮਾਰੀ ਏ ਭੈਣੇ ਇਹ ਤਾਂ, ਰੱਬ ਕਿਸੇ ਦੁਸ਼ਮਣ ਨੂੰ ਵੀ ਨਾ ਲਾਵੇ।" ਸੁਣ ਕੇ ਉਹ ਡਰ ਨਾਲ ਸਹਿਮ ਜਾਂਦੀ ਕਿ ਜਿਹੜੀ ਬਿਮਾਰੀ ਨੂੰ ਲੋਕ ਚੰਦਰੀ ਦੱਸਦੇ ਹਨ, ਪਤਾ ਨਹੀਂ ਕਿੱਡੀ ਕੁ ਘਾਤਕ ਬਿਮਾਰੀ ਹੋਵੇਗੀ। ਪਰ ਉਸ ਨੂੰ ਸਮਝ ਕੋਈ ਨਾ ਪੈਂਦੀ ਤੇ ਨਾ ਹੀ ਉਸ ਦੀ ਬਾਲੜੀ ਸੋਚ ਕੋਈ ਕੰਮ ਹੀ ਕਰਦੀ ਸੀ। ਉਸ ਦੀ ਮਾਂ ਸਵੇਰੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਚਲੀ ਜਾਂਦੀ ਤੇ ਪੰਜ ਸੱਤ ਘਰਾਂ ਦਾ ਕੰਮ ਨਿਬੇੜ ਕੇ ਸ਼ਾਮ ਨੂੰ ਘਰ ਪਰਤਦੀ। ਦਰ-ਦਰ ਕੰਮ ਕਰਦੀ ਥੱਕੀ ਟੁੱਟੀ ਉਸ ਦੀ ਮਾਂ ਸ਼ਾਮ ਤੱਕ ਪਟੜੇ ਵਾਂਗ ਆਕੜ ਜਾਂਦੀ ਤੇ ਘਰ ਆ ਕੇ ਮੰਜੇ ਤੇ ਡਿੱਗ ਪੈਂਦੀ। ਨਿੰਦੀ ਉਸ ਨੂੰ ਚਾਹ ਪੁੱਛਦੀ ਤਾਂ ਉਹ ਅੱਖਾਂ ਭਰ ਕੇ ਇੱਕੋ ਗੱਲ ਹੀ ਆਖਦੀ, "ਤੂੰ ਆਪਣੇ ਪਿਓ ਨੂੰ ਚਾਹ ਦਿੱਤੀ ਸੀ ਪੁੱਤ?" ਤਾਂ ਉਹ ਮਾਂ ਦੀ ਖਸਤਾ ਹਾਲਤ ਦੇਖ ਕੇ ਹਾਂ 'ਚ ਉੱਤਰ ਮੋੜਦੀ, ਪਰ ਮਾਂ ਦੇ ਦੁੱਖ ਵਿੱਚ ਉਸ ਦਾ ਮੂੰਹੋਂ ਬੋਲ ਨਾ ਨਿਕਲਦਾ। ਉਸ ਦਾ ਬਾਪ ਸੁੱਕੇ ਦਰੱਖਤ ਦੇ ਮੁੱਢ ਵਾਂਗ ਇੱਕ ਖੂੰਜੇ ਹੀ ਪਿਆ ਰਹਿੰਦਾ। ਉਹ ਬਸ ਅੱਖਾਂ ਹੀ ਝਪਕਦਾ, ਹੋਰ ਉਸ ਦਾ ਕੋਈ ਅੰਗ ਬਹੁਤੀ ਹਰਕਤ ਨਾ ਕਰਦਾ। ਉਸ ਨੂੰ ਇਸ ਤਰ੍ਹਾਂ ਪਿਆ ਦੇਖ ਕੇ ਨਿੰਦੀ ਨੂੰ ਲੋਕਾਂ ਦੀ ਆਖੀ ਚੰਦਰੀ ਬਿਮਾਰੀ ਤੋਂ ਭੈ ਆਉਣ ਲੱਗ ਜਾਂਦਾ ਤੇ ਉਹ ਦੋਨੋਂ ਹੱਥ ਜੋੜ ਕੇ ਮੂੰਹ ਅਸਮਾਨ ਵੱਲ ਚੁੱਕ ਕੋਈ ਦੁਆ ਮੰਗਦੀ ਕਿ ਰੱਬ ਵਾਕਿਆ ਹੀ ਕਿਸੇ ਨੂੰ ਅਜਿਹੀ ਬਿਮਾਰੀ ਨਾ ਲਾਵੇ। ਉਸ ਨੂੰ ਚੰਗੀ ਤਰ੍ਹਾਂ ਯਾਦ ਸੀ ਕਿ ਬਾਪੂ ਦੀਵਾਲੀ ਵਾਲੇ ਦਿਨ ਉਸ ਲਈ ਮਿਠਾਈ, ਪਟਾਕੇ ਤੇ ਫੁੱਲਝੜੀਆਂ ਲਿਆਇਆ ਸੀ। ਨਿੰਦੀ ਦੇ ਮੂੰਹ ਵਿੱਚ ਮਿਠਾਈਆਂ ਪਾਉਣ ਲੱਗਿਆਂ ਉਹ ਬੋਲਿਆ ਸੀ, "ਲੈ ਬਈ ਨਿੰਦਿਆ, ਅੱਜ ਦੀਵਾਲੀ ਏ, ਮਾਰ ਮਸਤੀ, ਕਰ ਐਸ਼ ਆਪਣੇ ਬਾਪੂ ਦੇ ਸਿਰ ਤੇ। ਜੇ ਕੋਈ ਚੀਜ਼ ਲਿਆਉਣੀ ਮੈਂ ਭੁੱਲ ਗਿਆ ਤਾਂ ਹੁਣੇ ਹੀ ਦੱਸ ਦੇ।" ਤਾਂ ਉਸਨੇ ਭੋਲੇਪਨ ਨਾਲ ਉੱਤਰ ਦਿੱਤਾ, "ਪਾਪਾ, ਤੁਸੀਂ ਮੇਰੀ ਹੱਟੜੀ ਤਾਂ ਲੈ ਕੇ ਨਹੀਂ ਆਏ?" "ਓ ਲੈ ਬਈ, ਉਹ ਤਾਂ ਮੈਂ ਭੁੱਲ ਹੀ ਗਿਆ। ਚੱਲ ਆਪਾਂ ਹੁਣ ਜਾ ਕੇ ਲੈ ਆਉਂਦੇ ਆਂ, ਇਹ ਵੀ ਕੋਈ ਗੱਲ ਐ?" ਉਸਨੇ ਮੱਥੇ ਤੇ ਹੱਥ ਮਾਰ ਕੇ ਕਿਹਾ ਸੀ। "ਤੁਸੀਂ ਇਹਨੂੰ ਬਹੁਤਾ ਸਿਰ ਨਾ ਚਾੜ੍ਹੋ, ਸਰ ਜਾਊਗਾ ਸਾਡਾ ਹੱਟੜੀ ਬਿਨਾਂ। ਹੈ ਨਹੀਂ ਸਾਡੇ ਕੋਲ ਇੰਨੇ ਪੈਸੇ।" ਨਿੰਦੀ ਦੀ ਮਾਂ ਨੇ ਕਿਹਾ, "ਤੂੰ ਸਾਡੀ ਪਿਓ ਧੀ ਦੀ ਗੱਲ 'ਚ ਨਾ ਬੋਲਿਆ ਕਰ। ਚੱਲ ਪੁੱਤ ਨਿੰਦੀ, ਆਪਾਂ ਲੈ ਕੇ ਆਈਏ ਤੇਰੀ ਹੱਟੜੀ। ਤੇਰੀ ਮਾਂ ਨੂੰ ਤਾਂ ਆਪਣੀ ਗੱਲ ਕੱਟਣ ਟੋਕਣ ਦੀ ਬੁਰੀ ਆਦਤ ਐ।" ਤੇ ਉਹ ਦੋਨੇ ਹੱਸਦੇ ਫਿਰ ਬਾਜ਼ਾਰ ਨੂੰ ਤੁਰ ਪਏ। ਨਿੰਦੀ ਦਾ ਬਾਪ ਕਬਾੜੀਏ ਦਾ ਛੋਟਾ-ਮੋਟਾ ਕਿੱਤਾ ਕਰਦਾ ਸੀ। ਪੁਰਾਣਾ ਲੋਹਾ, ਪੁਰਾਣਾ ਚਮੜਾ ਤੇ ਪੁਰਾਣੀ ਪਲਾਸਟਿਕ ਦਾ ਸਮਾਨ ਉਹ ਇਕੱਠਾ ਕਰਦਾ ਤੇ ਉਸ ਨੂੰ ਵੱਡੇ ਕਬਾੜੀਏ ਕੋਲ ਵੇਚ ਦਿੰਦਾ ਸੀ। ਇਸ ਨਾਲ ਉਸ ਦੇ ਘਰ ਦਾ ਗੁਜ਼ਾਰਾ ਵਧੀਆ ਤੁਰਿਆ ਜਾਂਦਾ ਸੀ।
ਉਹਨਾਂ ਨੇ ਨਿੰਦੇ ਦੀ ਹੱਟੜੀ ਖਰੀਦ ਲਈ। ਅੱਜ ਦੀਵਾਲੀ ਵਾਲੇ ਦਿਨ ਸੁੱਕਾ ਹੀ ਬਾਜ਼ਾਰ ਫਿਰਦਾ ਬਲਕਾਰਿਆ, ਉਸਦੇ ਇੱਕ ਬੇਲੀ ਨੇ ਉਸ ਕੋਲ ਆ ਕੇ ਕਿਹਾ, ਅਸੀਂ ਨਿਆਣਿਆਂ ਦਾ ਸਮਾਨ ਲੈਂਦੇ ਫਿਰਦੇ ਆਂ, ਹੈ ਕੋਈ ਸਸਤੀ ਚੀਜ਼ ਲੱਗੀ ਕਿਤੇ? ਸਸਤੀ ਦਾ ਤਾਂ ਮੈਨੂੰ ਪਤਾ ਨਹੀਂ, ਪਰ ਚੀਜ਼ ਹੈ ਕੜਾਕੇ ਦੀ। ਕੰਮ-ਕਾਰ ਤਾਂ ਨਿੱਤ ਹੀ ਕਰਨੇ ਐ, ਪੈਸੇ ਰੋਜ਼ ਕਮਾਉਣੇ ਐ, ਪਰ ਵਰੇ ਦਿਨਾਂ ਦੇ ਦਿਨ ਕਿਹੜਾ ਨਿੱਤ ਆਉਂਦੇ ਐ? 5 ਕੀ 15 ਕੀ, ਅੱਜ ਤਾਂ ਕੰਡੇ ਚੁਕੋ। ਕਿੱਥੇ ਮਿਲਦੀ ਐ? ਢੋਲੀ ਦੇ ਹਾਤੇ ਚੋਂ। ਮੱਡ ਚੋਂ ਕੱਢ ਕੇ ਲਿਆਈਏ, 20ਾਂ ਦੀ ਬੋਤਲ ਐ। ਉਹ ਦੋਨੋਂ ਢੋਲੀ ਦੇ ਹਾਤੇ ਵੱਲ ਨੂੰ ਤੁਰ ਪਏ। ਨਿੰਦਿਆ, ਤੈਨੂੰ ਤੇਰਾ ਸਾਰਾ ਸਮਾਨ ਮਿਲ ਗਿਆ? ਹਾਂਜੀ, ਉਸਨੇ ਭੋਲੇ ਭਾਅ ਸਿਰ ਹਿਲਾਇਆ। ਲੈ ਪੁੱਤ, ਫਿਰ ਅਸੀਂ ਆਪਣਾ ਕੰਮ ਕਰ ਲਈਏ ਹੁਣ। ਤੇ ਉਹ ਢੋਲੀ ਦੇ ਹਾਤੇ ਵਿੱਚ ਬੋਤਲ ਲੈਣ ਵੜ ਗਿਆ। ਚਾਹੇ ਨਿੰਦੀ ਨੂੰ ਬਹੁਤੀ ਸਮਝ ਨਹੀਂ ਪਈ ਸੀ, ਪਰ ਉਸ ਨੂੰ ਪਾਪਾ ਜੀ ਦਾ ਬੋਤਲ ਲੈਣਾ ਚੰਗਾ ਵੀ ਨਹੀਂ ਲੱਗਿਆ ਸੀ। ਨਿੰਦੀ ਦੀ ਮਾਂ ਬਲਕਾਰ ਨੂੰ ਬੋਤਲ ਲਿਆਉਣ ਤੋਂ ਰੋਕਦੀ ਟੋਕਦੀ ਰਹਿੰਦੀ ਸੀ, ਇਸ ਲਈ ਇਸ ਦਾ ਅਸਰ ਨਿੰਦੀ ਤੇ ਵੀ ਸੀ। ਪਰ ਅੱਜ ਦੀਵਾਲੀ ਦਾ ਤਿਉਹਾਰ ਹੋਣ ਅਤੇ ਪਟਾਕੇ ਚਲਾਉਣ ਦੀ ਖੁਸ਼ੀ ਹੋਣ ਕਰਕੇ ਉਸਨੇ ਬਹੁਤਾ ਕੋਈ ਮਹਿਸੂਸ ਨਹੀਂ ਕੀਤਾ ਸੀ। ਬੋਤਲ ਬਲਕਾਰ ਨੇ ਲਿਆ ਕੇ ਰਸੋਈ ਦੇ ਖੁੰਝੇ ਰੱਖ ਦਿੱਤੀ। ਅੱਜ ਵਰੇ ਦਿਨਾਂ ਦਾ ਦਿਨ ਹੈ, ਅੱਜ ਤਾਂ ਇਸ ਤੋਂ ਪਰਹੇਜ਼ ਕਰ ਲੈਣਾ ਸੀ, ਕੰਤੋ ਨੇ ਕਿਹਾ। ਅੱਜ ਤਾਂ ਖੁਸ਼ੀ ਦਾ ਦਿਨ ਹੈ, ਜੇ ਅੱਜ ਨਹੀਂ ਪੀਣੀ ਤਾਂ ਹੋਰ ਕਿਸ ਦਿਨ ਪੀਣੀ ਹੈ? ਲਿਆ ਕੁਛ ਖਾਣ ਪੀਣ ਨੂੰ ਤਾਂ ਦੇ। ਉਸਨੇ ਪੈਗ ਪਾ ਲਿਆ। ਕੰਤੋ ਨੇ ਕੌਲੀ ਵਿੱਚ ਗੋਭੀ ਦੀ ਸਬਜ਼ੀ ਪਾ ਦਿੱਤੀ। ਅਜੇ ਬਲਕਾਰ ਨੇ ਦੂਜਾ ਪੈਗ ਹੀ ਲਾਇਆ ਸੀ ਕਿ ਉਹ ਕਿਸੇ ਅੰਦਰੂਨੀ ਦਰਦ ਨਾਲ ਕਮਾਨ ਵਾਂਗ ਦੂਹਰਾ ਹੋ ਗਿਆ। ਕੰਤੋ ਅੰਦਰ ਨਿੰਦੀ ਕੋਲ ਸੀ। ਕੁੜੇ ਨਿੰਦੀ, ਆਹ ਗੁਆਂਢੀਆਂ ਦੇ ਕੋਠੇ ਤੇ ਕੋਈ ਬਿੱਲੀ ਰੋਈ ਜਾਂਦੀ ਏ, ਤੂੰ ਪਟਾਕਾ ਪਟੂਕਾ ਚਲਾ ਕੋਈ। ਡਰ ਕੇ ਦਫਾ ਹੋਵੇ ਚੰਦਰੀ। ਉਸਨੇ ਕੰਨ ਤੇ ਜ਼ੋਰ ਪਾ ਕੇ ਸੁਣਿਆ। ਬਿੱਲੀ ਰੋਣ ਨਾਲ ਕੀ ਹੁੰਦਾ ਮਾਂ? ਬਿੱਲੀ ਰੋਂਦੀ ਮਾੜੀ ਹੁੰਦੀ ਹੈ ਪੁੱਤ। ਮੈਨੂੰ ਤਾਂ ਕੱਲੀ ਨੂੰ ਪਟਾਕਾ ਚਲਾਉਂਦੀ ਨੂੰ ਡਰ ਲੱਗੂ। ਤੂੰ ਪਾਪਾ ਜੀ ਨੂੰ ਆਖ, ਉਹ ਮੇਰੇ ਨਾਲ ਚਲਾਉਣਗੇ। ਧੀ ਦੀ ਗੱਲ ਸੁਣ ਕੇ ਕੰਤੋ ਬਾਹਰ ਆ ਗਈ। ਜਦ ਉਸਨੇ ਰਸੋਈ ਵੱਲ ਨਜ਼ਰ ਮਾਰੀ ਤਾਂ ਬਲਕਾਰ ਮੁੱਧੇ ਮੂੰਹ ਸਲਾਬ ਪਿਆ ਸੀ। ਨੀ ਨਿੰਦੀ, ਨੀ ਦੇਖ ਨੀ, ਤੇਰੇ ਭਾਪੇ ਨੂੰ ਕੀ ਹੋ ਗਿਆ? ਉਸਨੇ ਚੀਕ ਨਹੀਂ, ਚਿੰਘਾੜ ਮਾਰੀ ਸੀ। ਨਿੰਦੀ ਵੀ ਸਭ ਕੁਝ ਸੁੱਟ ਬਾਹਰ ਆ ਗਈ। ਬਲਕਾਰ ਦੇ ਮੂੰਹ ਵਿੱਚੋਂ ਖੂਨ ਵਗੀ ਜਾ ਰਿਹਾ ਸੀ। ਦੇਖ ਕੇ ਨਿੰਦੀ ਰੋਣ ਲੱਗ ਪਈ। ਕਾਂਤੋ ਨੇ ਹਾਲ ਦੁਹਾਈ ਪਾਈ ਤਾਂ ਆਂਢ ਗੁਆਂਢ ਇਕੱਠਾ ਹੋ ਗਿਆ। ਇਹਨੇ ਖਾਧਾ ਪੀਤਾ ਕੀ ਏ? ਕਿਸੇ ਬਜ਼ੁਰਗ ਨੇ ਗੱਲ ਦਾ ਜਾਇਜ਼ਾ ਜਿਹਾ ਲੈਣਾ ਚਾਹਿਆ। ਆਹ ਦਾਰੂ ਪੀ ਜਾਂਦਾ ਸੀ ਬਾਬਾ ਜੀ। ਕਾਂਤੋ ਨੇ ਬੋਤਲ ਚੁੱਕ ਕੇ ਦਿਖਾ ਦਿੱਤੀ। ਮੈਂ ਬਥੇਰਾ ਰੋਕਿਆ ਪਰ ਹਟਿਆ ਨਹੀਂ। ਉਹ ਫਿਰ ਵੀ ਰੋ ਪਈ। ਇਹ ਤਾਂ ਭਾਈ ਦਾਰੂ ਵਿੱਚ ਹੀ ਕੋਈ ਖੋਟ ਹੈ, ਚੱਕੋ ਇਹਨੂੰ ਹਸਪਤਾਲ ਲੈ ਚੱਲਦੇ ਆਂ। ਓਏ ਗਿੱਟਿਆ, ਲਿਆ ਓਏ ਕੋਈ ਰਿਕਸ਼ੇ ਵਾਲਾ ਫੜ ਕੇ ਜਲਦੀ। ਗਿੱਟਾ ਹਫੜਵਾਹਿਆਂ ਵਾਂਗ ਬਾਹਰ ਨੂੰ ਭੱਜ ਪਿਆ। ਦੀਵਾਲੀ ਦਾ ਤਿਉਹਾਰ ਹੋਣ ਕਰਕੇ ਕੋਈ ਰਿਕਸ਼ਾ ਵੀ ਨਹੀਂ ਮਿਲ ਰਿਹਾ ਸੀ। ਸਭ ਘਰੋਂ ਘਰੀ ਦੀਵਾਲੀ ਦੀ ਮੌਜ ਵਿੱਚ ਸਨ। ਅਖੀਰ ਇੱਕ ਰਿਕਸ਼ਾ ਚਾਲਕ ਦਾ ਮਿੰਨਤ ਤਰਲਾ ਕਰਕੇ ਉਸ ਨੂੰ ਹਸਪਤਾਲ ਲਿਜਾਣ ਲਈ ਰਾਜ਼ੀ ਕਰ ਲਿਆ।
ਬਲਕਾਰ ਨੂੰ ਰਿਕਸ਼ੇ ਵਿੱਚ ਲੱਦ ਉਹ ਹਸਪਤਾਲ ਨੂੰ ਤੁਰ ਪਏ। ਬਾਬਾ ਜੀ, ਮੈਂ ਤਾਂ ਬਥੇਰਾ ਪੀਣ ਤੋਂ ਵਰਜਿਆ, ਪਰ ਕਾਹਨੂੰ ਕੋਈ ਗੱਲ ਮੰਨਦਾ ਸੀ। ਕੰਤੋ ਰਿਕਸ਼ੇ ਦੇ ਨਾਲ ਤੁਰੀ ਜਾਂਦੀ ਵਿਰਲਾਪ ਕਰਦੀ ਜਾ ਰਹੀ ਸੀ। ਦਿਲ ਨਾ ਹੌਲਾ ਕਰ ਭਾਈ, ਰੱਬ ਭਲੀ ਕਰੂਗਾ। ਬਾਬਾ ਫੋਕਾਂ ਹੀ ਧਰਵਾਸਦੀ ਜਾ ਰਿਹਾ ਸੀ। ਵੈਸੇ ਉਸ ਨੂੰ ਕੋਈ ਗੱਲ ਜ਼ਰੂਰ ਖੁੜਕ ਗਈ ਸੀ। ਬਲਕਾਰ ਦੇ ਚਿਹਰੇ ਤੋਂ ਪਿਸਤਲ ਛਾ ਗਈ ਸੀ ਤੇ ਅੱਖਾਂ ਜ਼ਰਦ ਹੋ ਚੁੱਕੀਆਂ ਸਨ। ਮੂੰਹ ਵਿੱਚੋਂ ਖੂਨ ਵਗਣੋਂ ਰੁਕ ਗਿਆ ਸੀ। ਉਹਨਾਂ ਨੇ ਰਿਕਸ਼ਾ ਹਸਪਤਾਲ ਜਾ ਕੇ ਲਾਇਆ ਤਾਂ ਪਤਾ ਲੱਗਿਆ ਕਿ ਹਸਪਤਾਲ ਵਿੱਚ ਇਸ ਸਮੇਂ ਕੋਈ ਡਾਕਟਰ ਹੀ ਹਾਜ਼ਰ ਨਹੀਂ ਸੀ। ਨਰਸਾਂ ਅਤੇ ਕੰਪਾਊਂਡਰ ਇਸ ਜੋਖਮ ਭਰੇ ਕੇਸ ਨੂੰ ਹੱਥ ਨਹੀਂ ਪਾ ਰਹੇ ਸਨ। ਭਾਈ, ਤੂੰ ਡਾਕਟਰ ਨੂੰ ਫੋਨ ਤਾਂ ਲਾ ਕੇ ਦੇਖ, ਨਹੀਂ ਬੰਦਾ ਭੰਗ ਦੇ ਭਾੜੇ ਹੀ ਜਾਊ। ਬਾਬੇ ਨੇ ਹੱਥ ਜੋੜੇ। ਡਾਕਟਰ ਨੂੰ ਫੋਨ ਮਿਲਾਇਆ, ਪਰ ਵਾਰ-ਵਾਰ ਫੋਨ ਮਿਲਾਉਣ ਦੇ ਬਾਵਜੂਦ ਵੀ ਕਿਸੇ ਨੇ ਫੋਨ ਨਾ ਚੁੱਕਿਆ। ਇੱਕ ਤਾਂ ਬਾਬਾ ਜੀ, ਅੱਜ ਦੀਵਾਲੀ ਏ, ਨਰਸ ਨੇ ਕਿਹਾ। ਉਹ ਤਾਂ ਮੈਂ ਵੀ ਮੰਨਦਾ ਬੀਬੀ, ਪਰ ਸਰਕਾਰੀ ਹਸਪਤਾਲ 'ਚ ਕੋਈ ਡਾਕਟਰ ਤਾਂ ਹੋਣਾ ਚਾਹੀਦਾ, ਬੰਦੇ ਦੀ ਹਾਲਤ ਖਰਾਬ ਹੈ। ਤੂੰ ਉਹਨੂੰ ਫੋਨ ਫੇਰ ਲਾ ਮੇਰਾ ਪੁੱਤ ਬਣ ਕੇ। ਪੰਜ ਸੱਤ ਕੋਸ਼ਿਸ਼ਾਂ ਤੋਂ ਬਾਅਦ ਜਾ ਕੇ ਡਾਕਟਰ ਨੇ ਫੋਨ ਚੁੱਕਿਆ। ਤੁਸੀਂ ਮੈਨੂੰ ਆਵਾਜ਼ਾਰ ਕਿਉਂ ਕਰੀ ਜਾਂਦੇ ਹੋ? ਉਸਦੀ ਆਵਾਜ਼ ਵਿੱਚ ਕਾਫੀ ਤਪਸ ਸੀ। ਸੌਰੀ ਡਾਕਟਰ ਸਾਹਿਬ, ਇੱਕ ਬਹੁਤ ਹੀ ਸੀਰੀਅਸ ਕੇਸ ਹੈ। ਡਾਕਟਰ ਨੇ ਪਤਾ ਨਹੀਂ ਕੀ ਆਖਿਆ, ਪਰ ਉਹ ਆਸ ਜਿਹੀ ਲਾ ਕੇ ਬੈਠ ਗਏ। ਬਲਕਾਰ ਫੱਟੇ ਵਾਂਗ ਆਕੜਿਆ ਸ਼ਾਂਤ ਪਿਆ ਸੀ। ਅਜੇ ਡਾਕਟਰ ਹਸਪਤਾਲ ਪਹੁੰਚਿਆ ਨਹੀਂ ਸੀ ਕਿ ਬਲਕਾਰ ਵਰਗੇ ਹੋਰ ਕੇਸ ਵੀ ਹਸਪਤਾਲ ਪਹੁੰਚਣੇ ਸ਼ੁਰੂ ਹੋ ਗਏ। ਇੱਕ ਗਰਦੋ-ਗੋਰ ਮਚ ਗਈ ਸੀ। ਹੁਣ ਲੋਕਾਂ ਨੂੰ ਮਹਿਸੂਸ ਹੋ ਗਿਆ ਸੀ ਕਿ ਸ਼ਹਿਰ ਵਿੱਚ ਲੋਕ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਬਿਮਾਰ ਹੋਏ ਸਨ। ਤਕਰੀਬਨ 20 ਕੇਸ ਹਸਪਤਾਲ ਪਹੁੰਚ ਚੁੱਕੇ ਸਨ, ਪਰ ਡਾਕਟਰ ਅਜੇ ਵੀ ਨਹੀਂ ਬੌੜਿਆ ਸੀ। ਪੂਰੇ ਸ਼ਹਿਰ ਵਿੱਚ ਗੱਲ ਜੰਗਲ ਦੀ ਅੱਗ ਵਾਂਗ ਫੈਲ ਗਈ। ਲੋਕਾਂ ਨੇ ਪੁਲਿਸ ਪ੍ਰਸ਼ਾਸਨ ਤੇ ਗੌਰਮਿੰਟ ਦੀ ਮੁਰਦਾਬਾਦ ਕਰਨੀ ਸ਼ੁਰੂ ਕਰ ਦਿੱਤੀ। ਲੋਕ ਭੜਕ ਗਏ ਸਨ। ਜਦ ਡਾਕਟਰ ਆਇਆ ਤਾਂ ਲੋਕਾਂ ਨੇ ਉਸ ਨੂੰ ਆਉਂਦੇ ਹੀ ਕਾਰ ਵਿੱਚੋਂ ਲਾਹ ਲਿਆ ਤੇ ਜੰਮ ਕੇ ਕੁੱਟਮਾਰ ਕੀਤੀ। ਪੁਲਿਸ ਨੇ ਵਿੱਚ ਪੈ ਕੇ ਡਾਕਟਰ ਮਸਾਂ ਹੀ ਲੋਕਾਂ ਦੇ ਹਜੂਮ ਹੇਠੋਂ ਕੱਢਿਆ। ਓਏ ਕਮਲਿਓ, ਇਹਨੂੰ ਕਿਉਂ ਕੁੱਟੀ ਜਾਂਦੇ ਆ? ਇਹਨੂੰ ਮਰੀਜ਼ ਦੇਖ ਲੈਣ ਦਿਓ, ਸਿਆਣੇ ਬਾਬੇ ਨੇ ਦੁਹਾਈ ਦਿੱਤੀ। ਭੜਕੇ ਲੋਕਾਂ ਦੀ ਸੁਰਤ ਪਰਤੀ। ਮਰੀਜ਼ ਅੰਦਰ ਲਿਜਾਣੇ ਸ਼ੁਰੂ ਹੋ ਗਏ। ਅੱਠ ਵਿਅਕਤੀ ਮਰ ਚੁੱਕੇ ਸਨ ਤੇ ਬਾਕੀ ਅਜੇ ਸਹਿਕ ਰਹੇ ਸਨ। ਲਾਠੀ ਚਾਰਜ ਕਰਕੇ ਪੁਲਿਸ ਨੇ ਸਥਿਤੀ ਕਾਫੀ ਹੱਦ ਤੱਕ ਕਾਬੂ ਹੇਠ ਕਰ ਲਈ ਸੀ। ਇਹ ਮਰ ਗਿਆ ਬਾਬਾ, ਇਹਨੂੰ ਲੈ ਜਾਓ, ਕੰਪਾਊਂਡਰ ਨੇ ਬੜੇ ਰੁੱਖੇ ਲਹਿਜੇ ਵਿੱਚ ਕਿਹਾ। ਅਥਾਹ ਦੁੱਖ ਵਿੱਚ ਸਿਰ ਫੇਰਦਾ ਬਾਬਾ ਬਾਹਰ ਆ ਗਿਆ। ਚੁੱਕੋ ਭਾਈ, ਇਹ ਪੂਰਾ ਹੋ ਗਿਆ, ਅੰਦਰੋਂ ਆਉਂਦੇ ਬਾਬੇ ਨੇ ਅਤਿਅੰਤ ਦੁੱਖ ਨਾਲ ਕਿਹਾ। ਕੰਤੋ ਦਾ ਰੋਣਾ ਪਿੱਟਣਾ ਹੋਰ ਉੱਚਾ ਹੋ ਗਿਆ। ਵੇ ਡਾਕਟਰੋ, ਤੁਹਾਡਾ ਕੱਖ ਨਾ ਰਹੇ ਵੇ, ਤੁਸੀਂ ਮੇਰੇ ਸਿਰ ਦਾ ਸਾਈਂ ਮਾਰ ਦਿੱਤਾ। ਪੈ ਜਾਣ ਕੀੜੇ ਤੁਹਾਡੇ। ਬੀਬੀ ਨੂੰ ਸ਼ਰਾਬ ਵੇਚਣ ਵਾਲਿਆਂ ਨੂੰ ਕਿਉਂ ਨਹੀਂ ਕੁਛ ਕਹਿੰਦੀ? ਸਾਨੂੰ ਹੀ ਕਿਉਂ ਗਾਲ੍ਹਾਂ ਕੱਢੀ ਜਾਂਦੀ ਏ? ਹਸਪਤਾਲ ਦੇ ਇੱਕ ਕਰਮਚਾਰੀ ਦੇ ਸਿਰ ਵਿੱਚ ਬਿਨਾਂ ਕਸੂਰੋਂ ਜੁੱਤੀਆਂ ਵੱਜ ਗਈਆਂ ਸਨ।
ਉਹ ਆਪਣੇ ਦਿਲ ਦੀ ਭੜਾਸ ਕੰਤੋ ਤੇ ਕੱਢ ਗਿਆ ਸੀ। ਕਸੂਰ ਕਿਸੇ ਦਾ ਵੀ ਨਹੀਂ ਭਾਈ, ਕਸੂਰ ਤਾਂ ਸਾਡੀ ਕਿਸਮਤ ਦਾ ਹੈ। ਬਾਬੇ ਨੇ ਬਲਕਾਰ ਦੀ ਲਾਸ਼ ਚੁੱਕਣ ਦਾ ਇਸ਼ਾਰਾ ਦੇ ਦਿੱਤਾ। ਉਹ ਲਾਸ਼ ਨੂੰ ਘਰ ਕੋਲ ਲੈ ਆਏ। ਆਪਣਾ ਬਲਕਾਰ ਤਾਂ ਹਿੱਲਦਾ ਏ ਬਾਬਾ। ਬਾਬਾ, ਆਪਣਾ ਬਲਕਾਰ ਜਿਉਂਦਾ ਹੈ। ਰਿਕਸ਼ੇ ਵਿੱਚ ਬੈਠੇ ਮੁੰਡੇ ਨੇ ਅਜੀਬ ਆਕਾਸ਼ਬਾਣੀ ਕੀਤੀ। ਕੀ ਕਿਹਾ? ਗੱਲ ਬਾਬੇ ਨੂੰ ਜਚੀ ਨਹੀਂ ਸੀ। ਬਲਕਾਰ ਹਿੱਲਿਆ ਬਾਬਾ। ਚਲੋ ਮੋੜੋ ਰਿਕਸ਼ਾ, ਜਲਦੀ ਕਰੋ। ਬਾਬੇ ਨੂੰ ਅਚਵੀ ਜਿਹੀ ਲੱਗ ਗਈ। ਉਹ ਵਾਹੋ ਵਾਹੀ ਹਸਪਤਾਲ ਪਹੁੰਚ ਗਏ। ਡਾਕਟਰ ਸਾਹਿਬ, ਜਿਸ ਬੰਦੇ ਨੂੰ ਤੁਹਾਡਾ ਕੰਪਾਊਂਡਰ ਮਰਿਆ ਆਖਦਾ ਸੀ, ਉਹ ਤਾਂ ਜਿਉਂਦਾ ਹੈ। ਡਾਕਟਰ ਭੂਚਾਲ ਵਿੱਚ ਪੈ ਗਿਆ। ਜਦ ਉਸਨੇ ਬਲਕਾਰ ਦੇ ਦਿਲ ਦੀ ਧੜਕਣ ਦੀ ਜਾਂਚ ਕੀਤੀ ਤਾਂ ਬਲਕਾਰ ਸੱਚੀ ਹੀ ਜਿਉਂਦਾ ਸੀ। ਬਲਕਾਰ ਨੂੰ ਦਾਖਲ ਕਰ ਲਿਆ ਗਿਆ। ਜਿਉਂਦੇ ਹੋਣ ਦਾ ਸੰਕੇਤ ਸੁਣ ਕੇ ਕੰਤੋ ਦਾ ਰੋਣਾ ਹੁਣ ਕੁਝ ਠੱਲ ਗਿਆ ਸੀ। ਸ਼ਹਿਰ ਵਿੱਚ ਇਸ ਕਾਂਡ ਕਾਰਨ ਚਾਹੇ ਹਾਹਾਕਾਰ ਮੱਚੀ ਹੋਈ ਸੀ, ਪਰ ਕੰਤੋ ਦਾ ਦਿਲ ਹੁਣ ਕੁਝ ਸ਼ਾਂਤ ਸੀ। ਉਸਦੇ ਸਿਰ ਦਾ ਸਾਈਂ ਸਲਾਮਤ ਸੀ। ਹੋਰ ਉਸਨੇ ਰੱਬ ਤੋਂ ਕੀ ਲੈਣਾ ਸੀ? ਉਹ ਬਲਕਾਰ ਦੇ ਸਿਰਹਾਣੇ ਬੈਠੀ ਰੱਬ ਨੂੰ ਧਿਆ ਰਹੀ ਸੀ। ਬਲਕਾਰ ਦੇ ਸਿਰ ਤੇ ਗਲੂਕੋਜ਼ ਦੀ ਬੋਤਲ ਲਟਕ ਰਹੀ ਸੀ, ਪਰ ਉਹ ਅਜੇ ਵੀ ਨਿਢਾਲ ਸੀ। ਇੱਕਦਮ ਹਸਪਤਾਲ ਵਿੱਚ ਰੌਲਾ ਉੱਚਾ ਉੱਠਿਆ। ਆਪੋ-ਧਾਪੀ ਮੱਚੀ। ਕੀ ਹੋ ਗਿਆ ਕਾਕਾ? ਆਹ ਇੰਨੀ ਭੱਜ-ਦੌੜ ਕਿਉਂ ਹੋਣ ਲੱਗ ਪਈ? ਕੰਤੋ ਨੇ ਇੱਕ ਹਸਪਤਾਲ ਦੇ ਕਰਮਚਾਰੀ ਨੂੰ ਪੁੱਛਿਆ। ਨਿੰਦੀ ਉਸ ਨਾਲ ਸਹਿਮੀ ਬੈਠੀ ਸੀ। ਮੰਤਰੀ ਸਾਹਿਬ ਆ ਰਹੇ ਆ ਬੀਬੀ ਜੀ। ਉਹ ਚੱਕਵੇਂ ਪੈਰੀਂ ਬਾਹਰ ਨਿਕਲ ਗਿਆ। ਟੁੱਟ ਪੈਣੇ ਮੰਤਰੀ ਨੇ ਕਾਹਦਾ ਆਉਣਾ, ਨਾਸੀ ਧੂੰਆਂ ਲਿਆ ਦਿੱਤਾ। ਇੱਕ ਬਿਰਧ ਮਾਤਾ ਆਪਣੇ ਪੋਤਰੇ ਦੇ ਬੈੱਡ ਕੋਲ ਬੈਠੀ ਆਖ ਰਹੀ ਸੀ। ਇਹ ਕੀ ਕਰਨ ਆਇਆ ਹੁਣ? ਕਿਸੇ ਹੋਰ ਨੇ ਪੁੱਛਿਆ। ਵੋਟਾਂ ਦਾ ਜੁਗਾੜ ਕਰਨ। ਇੱਕ ਹੋਰ ਨੇ ਭਵਿੱਖਬਾਣੀ ਕੀਤੀ। ਮੰਤਰੀ ਜੀ ਅੰਦਰ ਆਏ ਤਾਂ ਡਾਕਟਰ, ਪੁਲਿਸ ਤੇ ਪ੍ਰਸ਼ਾਸਨ ਉਹਨਾਂ ਦੇ ਅੱਗੇ-ਪਿੱਛੇ ਘੁੰਮ ਰਹੇ ਸਨ। ਮੰਤਰੀ ਜੀ ਨੇ ਬਿਮਾਰ ਬੰਦਿਆਂ ਦਾ ਮੋਟਾ ਜਿਹਾ ਜਾਇਜ਼ਾ ਲਿਆ। ਉਸਨੇ ਬਿਮਾਰਾਂ ਦਾ ਇਲਾਜ ਮੁਫ਼ਤ ਕਰਨ ਦਾ ਹੁਕਮ ਕਰ ਦਿੱਤਾ। ਮਰੇ ਬੰਦਿਆਂ ਦੇ ਪਰਿਵਾਰਾਂ ਨੂੰ 1-1 ਲੱਖ ਰੁਪਏ ਤੇ ਬਿਮਾਰ ਬੰਦਿਆਂ ਦੇ ਪਰਿਵਾਰਾਂ ਨੂੰ 10-10 ਹਜ਼ਾਰ ਰੁਪਏ ਦੇਣ ਦਾ ਐਲਾਨ ਦਿੱਤੇ। ਐਦੂੰ ਤਾਂ ਮੈਂ ਮਰ ਹੀ ਜਾਂਦਾ, ਇੱਕ ਬੇਰੁਜ਼ਗਾਰ ਨੇ ਆਪਣੇ ਬੈੱਡ ਤੇ ਪਏ ਨੇ ਸੋਚਿਆ। 10,000 ਦੀ ਜਗ੍ਹਾ ਘਰਦਿਆਂ ਨੂੰ 1 ਲੱਖ ਤਾਂ ਮਿਲ ਜਾਂਦੇ। ਕੀ ਫ਼ਾਇਦਾ ਮੇਰੇ ਜਿਉਣ ਦਾ, ਘਰਦਿਆਂ ਤੇ ਨਿਰਾ ਬੋਝ ਤਾਂ ਹੀ ਹਾਂ। ਮੰਤਰੀ ਜੀ, ਜ਼ਹਿਰੀਲੀ ਸ਼ਰਾਬ ਵੇਚਣ ਵਾਲਿਆਂ ਦੀ ਕੋਈ ਗ੍ਰਿਫ਼ਤਾਰੀ ਹੋਈ? ਇੱਕ ਪੱਤਰਕਾਰ ਨੇ ਸਵਾਲ ਕੀਤਾ ਤਾਂ ਮੰਤਰੀ ਜੀ ਗਹਿਰੀ ਨਜ਼ਰ ਨਾਲ ਐਸਐਸਪੀ ਵੱਲ ਝਾਕੇ। ਛਾਪੇਮਾਰੀ ਜਾਰੀ ਹੈ, ਦੋਸ਼ੀ ਬੜੀ ਹੀ ਜਲਦੀ ਗ੍ਰਿਫ਼ਤ ਵਿੱਚ ਲੈ ਲਏ ਜਾਣਗੇ। ਐਸਐਸਪੀ ਨੇ ਅੱਗੇ ਹੋ ਕੇ ਮੰਤਰੀ ਜੀ ਦੀਆਂ ਅੱਖਾਂ ਠਾਰਨ ਲਈ ਪੱਤਰਕਾਰ ਨੂੰ ਬੜਾ ਸੰਖੇਪ ਅਤੇ ਘੜਿਆ-ਘੜਾਇਆ ਉੱਤਰ ਦਿੱਤਾ। ਦੋਸ਼ੀਆਂ ਦੀ ਸ਼ਨਾਖ਼ਤ ਹੋ ਗਈ ਸਾਹਿਬ? ਇੱਕ ਹੋਰ ਪੱਤਰਕਾਰ ਨੇ ਪ੍ਰਸ਼ਨ ਰੱਖਿਆ।
ਨਹੀਂ, ਅਜੇ ਭਾਲ ਜਾਰੀ ਹੈ। ਸ਼ਨਾਖ਼ਤ ਬਹੁਤ ਜਲਦੀ ਕਰ ਲਈ ਜਾਵੇਗੀ। ਸੁਆਹ ਤੇ ਨਾਲੇ ਖੇਹ ਕਰ ਜਾਵੇਗੀ। ਹੁਣ ਤੱਕ ਕੀ ਕਰਦੇ ਰਹੇ ਹੋ? ਬੈੱਡ ਕੋਲ ਬੈਠੀ ਬੇਬੇ ਫਿਰ ਤੜਫ ਉੱਠੀ। ਮੱਖੀ ਵਾਂਗ ਭਿਣਕ ਕੇ ਮੰਤਰੀ ਜੀ ਚਲੇ ਗਏ। ਹਸਪਤਾਲ ਦੇ ਕਰਮਚਾਰੀਆਂ ਨੂੰ ਮਸਾਂ ਤਾਂ ਸੁੱਖ ਦਾ ਸਾਹ ਆਇਆ, ਨਹੀਂ ਤਾਂ ਉਹ ਅੱਧਾ ਘੰਟਾ ਸੁੱਕਣੇ ਪੈ ਰਹੇ ਸਨ। 5 ਦਿਨ ਬਲਕਾਰ ਹਸਪਤਾਲ ਰਿਹਾ। ਜਾਨ ਤਾਂ ਉਸਦੀ ਬਚ ਗਈ ਸੀ, ਪਰ ਉਸ ਤੋਂ ਹਿੱਲਿਆ ਨਹੀਂ ਸੀ ਜਾ ਰਿਹਾ ਸੀ, ਨਾ ਹੀ ਚੱਜ ਨਾਲ ਬੋਲਿਆ ਜਾ ਰਿਹਾ ਸੀ। ਡਾਕਟਰਾਂ ਨੇ ਉਸਦੀ ਸੀਟੀ ਸਕੈਨ ਕੀਤੀ ਤਾਂ ਪਤਾ ਲੱਗਿਆ ਕਿ ਜ਼ਹਿਰੀਲੀ ਸ਼ਰਾਬ ਨੇ ਉਸਦੇ ਦਿਮਾਗ ਦੀਆਂ ਕੁਝ ਨਾੜੀਆਂ ਨੂੰ ਬਲੌਕ ਕਰ ਦਿੱਤਾ ਹੈ, ਜਿਸ ਕਾਰਨ ਉਸਦੀ ਹਿੱਲਣ-ਜੁਲਣ ਦੀ ਸ਼ਕਤੀ ਚਲੀ ਗਈ ਸੀ ਤੇ ਉਸਨੂੰ ਅਧਰੰਗਨੁਮਾ ਬਿਮਾਰੀ ਲੱਗ ਗਈ ਸੀ। ਡਾਕਟਰਾਂ ਅਨੁਸਾਰ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਸੀ। ਹੁਣ ਸਾਰੀ ਉਮਰ ਉਸਨੂੰ ਇਸ ਨਾਮੁਰਾਦ ਬਿਮਾਰੀ ਨਾਲ ਹੀ ਜ਼ਿੰਦਗੀ ਬਤੀਤ ਕਰਨੀ ਪਵੇਗੀ। ਤੁਰਦਾ ਫਿਰਦਾ ਘੋੜੇ ਵਰਗਾ ਬੰਦਾ ਇੱਕ ਤਰ੍ਹਾਂ ਨਾਲ ਹੁਣ ਮੰਜੇ ਜੋਗਰਾ ਹੀ ਰਹਿ ਗਿਆ ਸੀ। ਵੱਡੀ ਸਮੱਸਿਆ ਇਹ ਸੀ ਕਿ ਹੁਣ ਆਪਣੀ ਕਿਰਿਆ ਵੀ ਨਹੀਂ ਸੋਧ ਸਕਦਾ ਸੀ। ਹੋਰ ਤਾਂ ਹੋਰ, ਹੁਣ ਤਾਂ ਉਸ ਤੋਂ ਆਪਣੇ ਆਪ ਮੰਜੇ 'ਤੇ ਪਾਸਾ ਵੀ ਨਹੀਂ ਲਿਆ ਜਾਂਦਾ ਸੀ। ਇਕੱਲਾ ਕਮਾਊ ਬੰਦਾ ਮੰਜੇ ਨਾਲ ਜੁੜ ਗਿਆ ਸੀ ਤੇ ਉਹਨਾਂ ਦਾ ਘਰ ਇੱਕ ਤਰ੍ਹਾਂ ਨਾਲ ਮੂਧਾ ਵੱਜ ਗਿਆ ਸੀ। ਉਹ ਮੰਜੇ 'ਤੇ ਪਿਆ ਗੁੱਝਾ-ਗੁੱਝਾ ਰੋਂਦਾ ਰਹਿੰਦਾ। ਜਿਹੜੇ ਯਾਰ ਮਿੱਤਰ ਤੇ ਰਿਸ਼ਤੇਦਾਰ ਉਸਦੇ ਆਪਣੇ ਬਣ-ਬਣ ਦਿਖਾਉਂਦੇ ਸਨ, ਉਹੀ ਪਾਸਾ ਵੱਟ ਗਏ। ਦੁਨੀਆ ਦਾ ਮੂੰਹ ਵਿੰਗਾ ਹੋ ਗਿਆ। "ਐਦੂੰ ਤਾਂ ਰੱਬ ਮੈਨੂੰ ਚੱਕ ਹੀ ਲੈਂਦਾ," ਕੰਤੋ ਆਖ ਕੇ ਉਹ ਫਿਰ ਰੋ ਪਿਆ। "ਤੂੰ ਚਿੰਤਾ ਕਿਉਂ ਕਰਦੈਂ? ਬਥੇਰਾ ਚਿਰ ਤੂੰ ਸਾਨੂੰ ਕਰ-ਕਰ ਕੇ ਖਵਾਇਆ। ਹੁਣ ਕੰਮ ਮੈਂ ਕਰਿਆ ਕਰੂੰ।" ਕੰਤੋ ਨੇ ਉਸਦਾ ਦਿਲ ਧਿਰਾਉਣ ਲਈ ਹਿੱਕ ਥਾਂ ਥਾਪੜ ਦਿੱਤੀ, ਪਰ ਮਨ ਉਸਦਾ ਪੁੱਛਿਆ ਹੀ ਜਾਣਦਾ ਸੀ। ਹੋਂਦ ਅਤੇ ਅਣਹੋਂਦ ਦਾ ਬੰਦੇ ਨੂੰ ਉਦੋਂ ਹੀ ਪਤਾ ਲੱਗਦਾ ਹੈ ਜਦ ਕੋਈ ਚੀਜ਼ ਕੋਲ ਨਾ ਹੋਵੇ। ਹੋਂਦ ਵੇਲੇ ਬੰਦਾ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦਾ, ਪਰ ਜਦ ਉਹ ਚੀਜ਼ ਉਸ ਕੋਲੋਂ ਖੁੱਸ ਜਾਂਦੀ ਹੈ ਤਾਂ ਉਸਦੇ ਵਿਛੋੜੇ ਦਾ ਅਹਿਸਾਸ ਹੁੰਦਾ ਹੈ। ਕੰਤੋ ਨੇ ਪੰਜ-ਸੱਤ ਘਰਾਂ ਦਾ ਕੰਮ ਲੈ ਲਿਆ। ਲੋਕਾਂ ਨੇ ਵੀ ਵਿਚਾਰੀ ਜਿਹੀ ਸਮਝ ਕੇ ਮਦਦ ਵਜੋਂ ਉਸਦਾ ਕੰਮ ਦੇ ਦਿੱਤਾ। ਕੰਤੋ ਸਵੇਰੇ ਮੂੰਹ ਹਨੇਰੇ ਕੰਮ 'ਤੇ ਚਲੀ ਜਾਂਦੀ ਤੇ ਗੂੜ੍ਹੀ ਰਾਤ ਪਈ ਘਰ ਆਉਂਦੀ। ਮਜਬੂਰੀ ਵੱਸ ਲੋਕਾਂ ਦੇ ਭਾਂਡੇ ਮਾਂਜ-ਮਾਂਜ ਕੇ ਉਸਦੇ ਪੋਟੇ ਘਸ ਚੱਲੇ ਸਨ। ਉਹ ਕੰਮ ਕਰਦੀ ਅੰਦਰੇ ਅੰਦਰ ਰੋਂਦੀ। ਉਸਦੇ ਦਿਲ 'ਤੇ ਇਹ ਗੱਲ ਨਾਸੂਰ ਵਾਂਗ ਰਗੜਦੀ ਕਿ ਕਿੰਨਾ ਆਸਰਾ ਹੁੰਦਾ ਹੈ ਔਰਤ ਨੂੰ ਬੰਦੇ ਦਾ। ਜਦ ਬਲਕਾਰ ਤੰਦਰੁਸਤ ਸੀ ਤਾਂ ਉਸਨੂੰ ਘਰ ਦੇ ਕੰਮ ਤੋਂ ਬਿਨਾਂ ਹੋਰ ਕਿਸੇ ਕੰਮ ਨੂੰ ਹੱਥ ਨਹੀਂ ਲਾਉਣ ਦਿੰਦਾ ਸੀ। ਉਸਨੂੰ ਅਜੇ ਤੱਕ ਯਾਦ ਹੈ ਕਿ ਕਿਵੇਂ ਇੱਕ ਦਿਨ ਉਹ ਕਣਕ ਦਾ ਪੀਣ ਕਰਕੇ ਆਪ ਹੀ ਆਟੇ ਵਾਲੀ ਚੱਕੀ 'ਤੇ ਪਿਹਾਉਣਾ ਦੇ ਆਈ ਸੀ। ਜਦ ਬਲਕਾਰ ਨੂੰ ਪਤਾ ਲੱਗਿਆ ਕਿ ਮੇਰੇ ਘਰਵਾਲੀ ਇਕੱਲੀ ਚੱਕੀ 'ਤੇ ਗਈ ਸੀ ਤਾਂ ਉਹ ਦੋ-ਤਿੰਨ ਦਿਨ ਕਲੇਸ਼ ਜਿਹਾ ਕਰਦਾ ਰਿਹਾ ਸੀ ਕਿ ਮੇਰੇ ਜਿਉਂਦੇ ਜੀ ਤੂੰ ਚੱਕੀ 'ਤੇ ਆਟਾ ਪਿਹਾਉਣ ਕਿਉਂ ਗਈ? ਲੋਕ ਕੀ ਆਖਣਗੇ? ਉਸ ਦਿਨ ਤੋਂ ਬਾਅਦ ਉਸਨੇ ਬਲਕਾਰ ਦਾ ਵਾਅਦਾ ਕੀਤਾ ਸੀ ਕਿ ਉਹ ਮੁੜ ਕਦੇ ਵੀ ਅਜਿਹੀ ਹਰਕਤ ਨਹੀਂ ਕਰੇਗੀ। ਪਰ ਅੱਜ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੀ ਜੂਠ ਵਿੱਚ ਹੀ ਹੱਥ ਮਾਰਦੀ ਸਾਰਾ-ਸਾਰਾ ਦਿਨ ਬਾਹਰ ਰਹਿੰਦੀ ਸੀ। ਦੁਖੀ ਤਾਂ ਬਲਕਾਰ ਵੀ ਬਥੇਰਾ ਸੀ।
ਪਰ ਉਸਦੇ ਕੋਈ ਵੱਸ ਨਹੀਂ ਸੀ। ਉਹ ਦਾਰੂ ਪੀਣ ਤੇ ਪਛਤਾਵਾ ਕਰਦਾ ਕਿ ਜੇ ਉਹ ਸ਼ਰਾਬ ਨਾ ਪੀਂਦਾ ਤਾਂ ਘਰ ਦੇ ਆਹ ਦਿਨ ਨਾ ਆਉਂਦੇ। ਪਰ ਹੁਣ ਉਸਦੀ ਜੇ ਉਸਦੇ ਹੱਥ ਨਾ ਆਉਂਦੀ, ਜੇ ਉਸਨੂੰ ਡਾਹ ਨਾ ਦਿੰਦੀ ਤੇ ਉਹ ਅੱਖਾਂ ਬੰਦ ਕਰ ਲੈਂਦਾ। ਕੋਸੇ ਹੰਝੂ ਉਸਦੀਆਂ ਗੱਲ੍ਹਾਂ ਤੇ ਡੁੱਲ੍ਹਦੇ ਰਹਿੰਦੇ। ਸਵੇਰੇ ਕੰਤੋ ਨਿੰਦੀ ਅਤੇ ਬਲਕਾਰ ਦੀ ਰੋਟੀ ਲਾਹ ਕੇ ਰੱਖ ਜਾਂਦੀ। ਨਿੰਦੀ ਬਲਕਾਰ ਨੂੰ ਰੋਟੀ ਖੁਆ ਦਿੰਦੀ। ਬਲਕਾਰ ਦਾ ਖੱਬਾ ਹੱਥ ਹੀ ਮਾੜਾ ਮੋਟਾ ਚੱਲਦਾ ਸੀ, ਜਿਸ ਨਾਲ ਉਹ ਰੋਟੀ ਖਾ ਲੈਂਦਾ। ਚਾਹ ਪੀਣ ਲੱਗੇ ਉਸਨੂੰ ਜ਼ਰੂਰ ਸਹਾਰੇ ਦੀ ਲੋੜ ਪੈਂਦੀ। ਉਸਦਾ ਦਿਲ ਕੰਧ ਵਿੱਚ ਟੱਕਰ ਮਾਰਨ ਨੂੰ ਕਰਦਾ, ਪਰ ਉੱਠ ਕੇ ਕੰਧ ਵਿੱਚ ਟੱਕਰ ਮਾਰਨੀ ਵੀ ਉਸਦੇ ਵੱਸ ਵਿੱਚ ਨਹੀਂ ਸੀ। ਕਈ ਵਾਰ ਉਸਦਾ ਮਨ ਖੁਦਕੁਸ਼ੀ ਕਰਨ ਨੂੰ ਕਰਦਾ, ਪਰ ਕਿਵੇਂ ਸੋਚ ਕੇ ਉਹ ਬੇਵੱਸ ਹੋਇਆ ਪਿਆ ਰਹਿੰਦਾ। ਅੱਥਰੂ ਹੁਣ ਉਸਦੇ ਬੇਲੀ ਬਣ ਗਏ ਸਨ। ਉਦਾਸੀ ਤੇ ਨਿਰਾਸ਼ਾ ਉਸਦੀ ਸਕੀ ਸਾਥਣ ਬਣ ਗਈ ਸੀ। ਜਦ ਕੰਤੋ ਰਾਤ ਨੂੰ ਥੱਕ ਟੁੱਟ ਕੇ ਘਰੇ ਆਉਂਦੀ ਤਾਂ ਉਸਦਾ ਹਾਰਿਆ ਚਿਹਰਾ ਦੇਖ ਕੇ ਬਲਕਾਰ ਦਾ ਮਨ ਕੁਰਲਾ ਉੱਠਦਾ ਤੇ ਉਸਨੇ ਤਾਂ ਕੰਤੋ ਦਾ ਕਦੇ ਮੂੰਹ ਵੀ ਨਹੀਂ ਫਟਕਾਰਿਆ ਸੀ, ਪਰ ਮਜਬੂਰੀ ਵਿੱਚ ਕੁਝ ਕਰ ਹੀ ਨਹੀਂ ਸਕਦਾ ਸੀ। ਆਹ ਦਿਨ ਵੀ ਦੇਖਣੇ ਸੀ। ਉਹ ਆਪਣਾ ਮਾੜਾ ਮੋਟਾ ਚੱਲਦਾ ਖੱਬਾ ਹੱਥ ਤਾਣ ਕੇ ਮੰਜੇ ਤੇ ਕਦੇ ਮੱਥੇ ਤੇ ਮਾਰਦਾ। ਹੰਝੂ ਫਿਰ ਵਗ ਪੈਂਦੇ। ਨਿੰਦੀ ਅੰਦਰੋਂ ਭੱਜ ਕੇ ਬਾਹਰ ਆਉਂਦੀ, "ਕੀ ਹੋ ਗਿਆ ਪਾਪਾ?" "ਕੁਝ ਨਹੀਂ ਹੋਇਆ ਪੁੱਤ, ਕੁਝ ਨਹੀਂ।" "ਪਰ ਬਹੁਤ ਕੁਝ ਹੋ ਗਿਆ ਨਿੰਦਿਆ, ਬਹੁਤ ਕੁਝ। ਤੁਸੀਂ ਰੋਂਦੇ ਕਿਉਂ?" "ਆਪਣੇ ਮਾੜੇ ਕਰਮਾਂ ਨੂੰ ਰੋਨਾ ਪੁੱਤ, ਆਪਦੇ ਮਾੜੇ ਕਰਮਾਂ ਨੂੰ ਰੋਨਾ।" ਨਿੰਦੀ ਤੋਂ ਬਾਪ ਦਾ ਵਿਰਲਾਪ ਝੱਲਿਆ ਨਹੀਂ ਸੀ ਜਾਂਦਾ। ਦੀਵਾਲੀ ਤੋਂ ਬਾਅਦ ਨਿੰਦੀ ਸਕੂਲ ਨਹੀਂ ਗਈ ਸੀ। ਜਾ ਹੀ ਨਹੀਂ ਸਕਦੀ ਸੀ, ਸਕੂਲ ਦਾ ਖਰਚਾ ਕੌਣ ਝੱਲਦਾ। ਇਸ ਦਾ ਮੰਜੇ ਤੇ ਪਈ ਬਲਕਾਰ ਨੂੰ ਬਹੁਤ ਦੁੱਖ ਤੇ ਝੋਰਾ ਸੀ। "ਜੇ ਮੈਨੂੰ ਆਹ ਪਤਾ ਹੁੰਦਾ ਨਿੰਦਿਆ, ਮੈਂ ਚੰਦਰੀ ਸ਼ਰਾਬ ਨੂੰ ਹੱਥ ਤੱਕ ਨਹੀਂ ਲਾਉਂਦਾ ਸੀ ਪੁੱਤ," ਤੂੰ ਪਛਤਾਵੇ ਵਜੋਂ ਆਖਦਾ, ਪਰ ਨਿਆਣੀ ਨਿੰਦੀ ਨੂੰ ਬਹੁਤਾ ਮਹਿਸੂਸ ਨਾ ਹੁੰਦਾ। ਦਿਨ ਬੀਤਦੇ ਗਏ, ਹਫ਼ਤੇ, ਮਹੀਨੇ, ਫਿਰ ਸਾਲ। ਹੁਣ ਦੁੱਖ ਝੱਲਣਾ ਤਾਂ ਜਿਵੇਂ ਹਰ ਰੋਜ਼ ਦਾ ਕੰਮ ਹੀ ਬਣ ਗਿਆ ਸੀ। ਕੰਤੋ ਸਾਰਾ ਦਿਨ ਕੰਮ ਕਰਦੀ ਰਹਿੰਦੀ ਅਤੇ ਰਾਤ ਨੂੰ ਥਕਾਵਟ ਨਾਲ ਟੋਟੇ ਹੋਈ ਘਰੇ ਆਉਂਦੀ। ਦਿਨਾਂ ਨਾਲ ਹੁਣ ਉਸ ਦੀ ਸਿਹਤ ਵੀ ਹਾਰ ਚੱਲੀ ਸੀ। ਹੁਣ ਕੰਮ ਕਰਦੀ ਦਾ ਉਸ ਦਾ ਵੀ ਸਾਹ ਚੜ੍ਹਨ ਲੱਗ ਪਿਆ ਸੀ। ਉਹ ਸਾਹ ਜਿਵੇਂ ਵਰੋਲ ਦੀ ਸ਼ਾਮ ਨੂੰ ਮਸਾਂ ਮੰਜੇ ਤੇ ਆ ਕੇ ਡਿੱਗਦੀ। ਨਿੰਦੀ ਵੀ ਹੁਣ 16 ਸਾਲ ਦੀ ਹੋ ਗਈ ਸੀ। ਉਹ ਕੰਮ ਵਿੱਚ ਮਾਂ ਦੀ ਮਦਦ ਕਰਨਾ ਚਾਹੁੰਦੀ ਸੀ, ਪਰ ਬਲਕਾਰ ਮੰਜੇ ਤੇ ਪਿਆ ਸਿਰ ਫੇਰ ਦਿੰਦਾ ਸੀ। ਉਹ ਕਿਸੇ ਹਾਲਤ ਵਿੱਚ ਵੀ ਨਹੀਂ ਚਾਹੁੰਦਾ ਸੀ ਕਿ ਉਸਦੀ ਜਵਾਨ ਧੀ ਲੋਕਾਂ ਦੇ ਘਰੇ ਜੂਠੇ ਭਾਂਡੇ ਮਾਂਜੇ ਜਾਂ ਕੱਪੜੇ ਧੋਵੇ। ਸੁਣ ਕੇ ਕੰਤੋ ਚੁੱਪ ਕਰ ਜਾਂਦੀ। ਚਾਹੁੰਦੀ ਤਾਂ ਉਹ ਵੀ ਨਹੀਂ ਸੀ ਕਿ ਉਸਦੀ ਜਵਾਨ ਧੀ ਲੋਕਾਂ ਦੀ ਜੂਠ ਮਾਂਜੇ, ਪਰ ਉਸਦੀ ਹਾਰੀ ਪੂੰਜੀ ਦੇਹ ਹੁਣ ਉਸਦਾ ਬਹੁਤਾ ਸਾਥ ਨਹੀਂ ਸੀ ਦਿੰਦੀ।
ਉਸਦੇ ਗੋਡੇ ਦੁਖਣ ਲੱਗ ਗਏ ਸਨ। ਕਦੇ ਰਾਤ ਨੂੰ ਸੁੱਤੀ ਪਈ ਦੀ ਕੁੱਲ੍ਹੜ ਚੜ੍ਹ ਜਾਂਦੀ ਤਾਂ ਕਾਂਟੋ ਦੀਆਂ ਚੰਘਿਆੜਾਂ ਨਿਕਲ ਜਾਂਦੀਆਂ। ਨਿੰਦੀ ਉੱਠ ਕੇ ਮਾਂ ਦੀ ਲੱਤ ਘੁੱਟਦੀ। ਲੱਤਾਂ ਘੁੱਟਦੀ ਨਿੰਦੀ ਸੋਚਦੀ ਕਿ ਹੁਣ ਮੇਰੀ ਉਮਰ ਮਾਂ ਨਾਲ ਹੱਥ ਵਟਾਉਣ ਦੀ ਹੋ ਗਈ ਹੈ। ਮੈਨੂੰ ਵੀ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ ਹੈ। ਇਸ ਬਾਰੇ ਉਸਨੇ ਮਾਂ ਨਾਲ ਗੱਲ ਕੀਤੀ। ਚਾਹੁੰਦੀ ਤਾਂ ਮਾਂ ਵੀ ਨਹੀਂ ਸੀ ਕਿ ਉਸਦੀ ਧੀ ਵੀ ਉਸਦਾ ਨਿਖੰਦ ਕੰਮ ਕਰੇ, ਪਰ ਉਸ ਕੋਲ ਕੋਈ ਚਾਰਾ ਨਹੀਂ ਸੀ। ਕੀ ਕਰਦੀ? ਬਲਕਾਰ ਤਾਂ ਹੁਣ ਚੱਜ ਨਾਲ ਬੋਲ ਵੀ ਨਹੀਂ ਸਕਦਾ ਸੀ। ਉਸ ਅੰਦਰੋਂ ਹੁਣ ਮੁਰਦਾ ਜਿਹੀ ਆਵਾਜ਼ ਨਿਕਲਦੀ। ਜਦ ਬੋਲਦਾ, ਬਹੁਤ ਜ਼ੋਰ ਲਾ ਕੇ ਬੋਲਦਾ। ਬੋਲਦੇ ਨੂੰ ਪਸੀਨਾ ਆ ਜਾਂਦਾ। ਕੱਲ੍ਹ ਘਰ ਆਉਂਦੀ ਨੂੰ ਮੈਨੂੰ ਰਾਜ਼ੀ ਮਿਲੀ ਸੀ। ਕੰਮ ਤੇ ਜਾਣ ਤੋਂ ਪਹਿਲਾਂ ਸਵੇਰੇ ਕਾਂਟੋ ਨੇ ਬਲਕਾਰ ਨਾਲ ਗੱਲ ਚਲਾਈ, "ਉਹ ਤੈਨੂੰ ਕਿੱਥੇ ਮਿਲ ਪਈ?" ਬਲਕਾਰ ਦੇ ਦਿਮਾਗ ਅੰਦਰ ਖ਼ਤਰੇ ਦੀਆਂ ਟੱਲੀਆਂ ਖੜਕੀਆਂ, ਮੱਥਾ ਜ਼ੋਰ ਨਾਲ ਠਣਕਿਆ। ਰਾਜ਼ੀ ਤੈਨੂੰ ਸਾਊ ਔਰਤ ਨਹੀਂ ਸੀ। ਸਾਰੀ ਉਮਰ ਰਾਜ਼ੀ ਨੇ ਗ਼ੈਰ ਅਤੇ ਅਪਰਾਧੀ ਜਿਹੇ ਕਿਸਮ ਦੇ ਬੰਦਿਆਂ ਨਾਲ ਤੁਰਦਿਆਂ ਫਿਰਦਿਆਂ ਹੀ ਗੁਜ਼ਾਰੀ ਸੀ। ਭਾਈਚਾਰੇ ਵਿੱਚ ਉਸਨੂੰ ਕਿਸੇ ਭਲੀ ਨਜ਼ਰ ਨਾਲ ਨਹੀਂ ਸੀ ਦੇਖਿਆ ਜਾਂਦਾ ਸੀ। ਉਸਦਾ ਦਿਮਾਗ ਘੁੰਮੀ ਜਾ ਰਿਹਾ ਸੀ। ਢੋਲਾਂ ਵਾਲੇ ਚੌਂਕ 'ਚ ਮਿਲੀ ਸੀ, ਫੇਰ ਕੀ ਕਹਿੰਦੀ ਸੀ? ਉਸਦੇ ਸਿਰ ਅੰਦਰ ਤੋਪਾਂ ਚੱਲੀ ਜਾ ਰਹੀਆਂ ਸਨ। ਉਹਨੂੰ ਮੈਂ ਨਿੰਦੀ ਨੂੰ ਕੋਈ ਕੰਮ ਲੱਭ ਕੇ ਦੇਣ ਵਾਸਤੇ ਆਖਿਆ। ਤੈਨੂੰ ਪਤਾ ਹੈ, ਹੁਣ ਮੇਰਾ ਸਰੀਰ ਵੀ ਕੰਮ ਨਹੀਂ ਕਰਦਾ। ਮੈਂ ਵੀ ਹਾਰਦੀ ਜਾਂਦੀ ਆਂ। ਕਿੰਨਾ ਕੁ ਚਿਰ ਝੱਲੂੰ ਮੈਂ? ਅਖੀਰ ਨਿੰਦੀ ਨੂੰ ਕੋਈ ਨਾ ਕੋਈ ਕੰਮ ਤਾਂ ਕਰਨਾ ਹੀ ਪੈਣਾ ਹੈ। ਘਰੇ ਬੈਠ ਕੇ ਤਾਂ ਸਰਨਾ ਨਹੀਂ। ਤੈਨੂੰ ਰਾਜ਼ੀ ਬਾਰੇ ਤਾਂ ਪਤਾ ਹੈ, ਪਰ ਗਰੀਬ ਦੀ ਧੀ ਜਿੱਥੇ ਵੀ ਜਾਊ, ਗੁੜ ਦੀ ਰੋੜੀ ਵਾਂਗੂੰ ਮੂੰਹ 'ਚ ਹੀ ਪਾਉਣ ਨੂੰ ਫਿਰਨਗੇ। ਜੇ ਚੋਰ ਨੂੰ ਚਾਬੀ ਫੜਾ ਕੇ ਉਹਨੂੰ ਜ਼ਿੰਮੇਵਾਰੀ ਦੇ ਦਈਏ, ਉਹਨੇ ਆਪ ਤਾਂ ਚੋਰੀ ਕੀ ਕਰਨੀ ਸੀ। ਕਿਸੇ ਨੂੰ ਵੀ ਨੇੜੇ ਨਹੀਂ ਲੱਗਣ ਦਿੰਦਾ, ਕਿਉਂਕਿ ਉਹਦੀ ਜ਼ਿੰਮੇਵਾਰੀ ਦਾਅ ਤੇ ਲੱਗੀ ਹੁੰਦੀ ਏ। ਜੇ ਰਾਖੀ ਦੀ ਲੋਕਾਂ ਵਿੱਚ ਬਹੁਤੀ ਇੱਜ਼ਤ ਨਹੀਂ ਤਾਂ ਲੋਕ ਉਹਦੇ ਤੋਂ ਡਰਦੇ ਵੀ ਐ। ਛੇਤੀ ਕੀਤੇ ਉਹਦੀ ਕੋਈ ਗੱਲ ਨਹੀਂ ਕੱਟਦਾ। ਰਾਹ ਤਾਂ ਕਿਸੇ ਨੇ ਕੀ ਕੱਟਣਾ ਸੀ, ਪਰ ਉਹ ਕੰਮ ਦਿਵਾਊਗੀ। ਬਲਕਾਰ ਦਾ ਮਨ ਡਿੱਕ ਡੋਲੇ ਖਾਈ ਜਾ ਰਿਹਾ ਸੀ। ਉਹ ਕੀ ਕਹਿੰਦੀ ਸੀ, ਆਹ ਕੀ ਹੁੰਦਾ ਥੇ ਹੁਣੇ, ਜਿਹੜੇ ਵਿਆਹਾਂ 'ਚ ਸਟੇਜਾਂ ਤੇ ਨੱਚਦੇ? ਖੁਸਰੇ ਖੁਸਰੇ ਵਿਆਹਾਂ 'ਚ ਥੋੜ੍ਹੀ ਨੱਚਦੇ ਐ। ਕੀ ਦੱਸਦੀ ਸੀ ਆਰਕੈਸਟਰਾ? ਉਸਨੂੰ ਪੂਰਾ ਕਹਿਣਾ ਵੀ ਨਹੀਂ ਆਉਂਦਾ ਸੀ। ਆਰਕੈਸਟਰਾ ਦੀ ਆੜ 'ਚ ਪਤਾ ਕੀ ਕੀ ਹੋਈ ਜਾਂਦਾ ਹੈ। ਗਰੀਬ ਦੀ ਧੀ ਆਟੇ ਦੇ ਦੀਵੇ ਵਰਗੀ ਹੁੰਦੀ ਏ। ਬਲਕਾਰ ਅੰਦਰ ਚੂਹੇ ਤੇ ਬਾਹਰ ਕਾਂ ਨਹੀਂ ਛੱਡਦੇ। ਆਪਾਂ ਕਿੰਨਾ ਕੁ ਚਿਰ ਇਹਨੂੰ ਜੱਫੇ ਮਾਰ-ਮਾਰ ਅੰਦਰ ਰੱਖਾਂਗੇ? ਮਜਬੂਰੀ ਦੇ ਮਾਰਿਆਂ ਨੂੰ ਆਪਾਂ ਨੂੰ ਕਿਸੇ ਕਿੱਤੇ ਲਾਉਣਾ ਹੀ ਪੈਣਾ। ਅੱਜ ਲਾ ਦਈਏ ਚਾਹੇ ਕੱਲ੍ਹ ਲਾ ਦਈਏ, ਇੱਕ ਦਿਨ ਕੌੜਾ ਘੁੱਟ ਭਰਨਾ ਹੀ ਪੈਣਾ। ਜੇ ਇਹੀ ਰਾਜ਼ੀ ਵਰਗੀ ਜੁੱਤੀ ਦੀ ਤਕੜੀ ਔਰਤ ਕੋਲੇ ਕੰਮ ਕਰੂ, ਜਣਾ ਖਣਾ ਪੁੱਠੀਆਂ ਅੱਖਾਂ ਨਾਲ ਨਹੀਂ ਝਾਕਦਾ। ਨਹੀਂ ਦੁੱਕੀ ਤਿੱਕੀ ਬੰਦੇ ਹੀ ਬਿਨਾਂ ਗੱਲੋਂ ਖੰਗੂਰੇ ਮਾਰ-ਮਾਰ ਲੰਘੀ ਜਾਂਦੇ ਐ। ਪਰ ਆਰਕੈਸਟਰਾ ਦੀ ਆੜ 'ਚ ਹੋਈ ਪਤਾ ਕੀ ਜਾਂਦਾ ਹੈ? ਬਲਕਾਰ ਨੇ ਉਸਨੂੰ ਸਮਝਾਉਣ ਦੇ ਰੋਹ ਵਿੱਚ ਆਖਿਆ। ਤੇ ਹੋਈ ਕਿਸ ਆੜ 'ਚ ਨਹੀਂ ਜਾਂਦਾ? ਅਮੀਰਾਂ ਦੀਆਂ ਕੁੜੀਆਂ ਵੱਡੇ ਵੱਡੇ ਹੋਟਲਾਂ 'ਚ ਐਸ਼ਪਰਸਤੀ ਦੇ ਨਾਂ ਥੱਲੇ ਬਥੇਰਾ ਕੁਝ ਕਰੀ ਜਾਂਦੀਆਂ। ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਨਿੱਤ ਨਵੀਆਂ ਗੱਲਾਂ ਸੁਣਦੀ ਆਂ। ਸੁਣ ਕੇ ਬਲਕਾਰ ਦੇ ਦਿਲ ਨੂੰ ਅਸਹਿ ਧੱਕਾ ਲੱਗਿਆ।
ਮੈਂ ਤੈਨੂੰ ਕਹਿਣਾ ਕੀ ਚਾਹੁੰਨਾ, ਤੂੰ ਸੁਣਦੀ ਕਿਉਂ ਨਹੀਂ? ਉਸਨੇ ਦੁਹਰਾਇਆ, ਪਰ ਕੰਤੋ ਜਾ ਚੁੱਕੀ ਸੀ। ਤੂੰ ਨਹੀਂ ਸਮਝ ਸਕਦੀ। ਉਸਦਾ ਦਿਲ ਜ਼ੋਰ ਨਾਲ ਧੜਕਿਆ। ਉਸਨੂੰ ਮਹਿਸੂਸ ਹੋਇਆ ਕਿ ਦਿਲ ਧੜਕਿਆ ਨਹੀਂ, ਫਟ ਕੇ ਦੁਫਾੜ ਹੋਇਆ ਸੀ ਤੇ ਬਲਕਾਰ ਦੇ ਸਾਹਾਂ ਦੀ ਲੜੀ ਉਸਦੇ ਇਸ ਸ਼ਬਦ ਨਾਲ ਪੂਰੀ ਹੋ ਗਈ ਸੀ ਅਤੇ ਉਸਦੀਆਂ ਖੁੱਲ੍ਹੀਆਂ ਚੁੱਪ ਅੱਖਾਂ ਕੰਤੋ ਨੂੰ ਕੁਝ ਸਮਝਾਉਣ ਦੇ ਯਤਨ ਵਿੱਚ ਸਨ। ਤੂੰ ਨਹੀਂ ਸਮਝ ਸਕਦੀ ਸ਼ਬਦ ਉਸਦੇ ਪੱਥਰ ਹੋਏ ਮੂੰਹ 'ਤੇ ਲਿਖਿਆ ਪਿਆ ਸੀ।